ਦੋਸਤੋ, ਇਸ ਵੀਡੀਓ ਨੂੰ ਇਗਨੋਰ ਨਾ ਕਰਿਓ, ਵਾਹਿਗੁਰੂ ਜੀ ਲਿਖ ਕੇ ਸ਼ੇਅਰ ਕਰ ਦਿਓ। ਆਪਾਂ ਖੜ੍ਹੇ ਹਾਂ ਜੀ ਬਹੁਤ ਹੀ ਪਾਵਨ ਪਵਿੱਤਰ ਧਰਤੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਦੇ ਪਵਿੱਤਰ ਚਰਨਾਂ ਦੀ ਛੋਹ ਪ੍ਰਾਪਤ ਧਰਤੀ, ਗੁਰਦੁਆਰਾ ਸ਼੍ਰੀ ਬਿਭੌਰ ਸਾਹਿਬ। ਇਸ ਅਸਥਾਨ ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਨੇ ਚੌਪਈ ਸਾਹਿਬ ਦਾ ਉਚਾਰਨ ਕੀਤਾ ਸੀ ਅਤੇ ਗੁਰੂ ਮਹਾਰਾਜ ਜੀ ਇਸ ਅਸਥਾਨ ਤੇ 13 ਮਹੀਨੇ, 13 ਦਿਨ, 13 ਘੜੀਆਂ ਅਤੇ 13 ਪਲ ਠਹਿਰੇ ਸਨ। ਗੁਰਦੁਆਰਾ ਸ਼੍ਰੀ ਬਿਭੌਰ ਸਾਹਿਬ ਸਤਲੁਜ ਦਰਿਆ ਦੇ ਕੰਢੇ ਤੇ ਸੁਸ਼ੋਭਿਤ ਆ ਜੀ। ਜਦ ਆਪਾਂ ਗੁਰਦੁਆਰਾ ਸ਼੍ਰੀ ਬਿਭੌਰ ਸਾਹਿਬ ਤੋਂ ਦੂਜੀ ਸਾਈਡ ਝਾਤ ਮਾਰਦੇ ਹਾਂ ਤਾਂ ਸਾਹਮਣੇ ਆਪਾਂ ਨੂੰ ਨਜ਼ਰ ਆ ਰਿਹਾ ਜੀ ਗੁਰਦੁਆਰਾ ਸ਼੍ਰੀ ਈਸ਼ਰ ਨਿਵਾਸ, ਜਿੱਥੇ ਬ੍ਰਹਮ ਗਿਆਨੀ ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦਾ ਪਵਿੱਤਰ ਸਰੀਰ ਇਸ ਕੰਢੇ ਤੇ ਸਤਲੁਜ ਦਰਿਆ ਦੇ ਵਿੱਚ ਜਲ ਪ੍ਰਵਾਹ ਕੀਤਾ ਗਿਆ ਸੀ। ਤੇ ਹੁਣ ਆਪਾਂ ਜਾ ਰਹੇ ਹਾਂ ਜੀ ਗੁਰਦੁਆਰਾ ਸ਼੍ਰੀ ਈਸ਼ਰ ਨਿਵਾਸ। ਤੇ ਹੁਣ ਆਪਾਂ ਆਏ ਹੋਏ ਹਾਂ ਜੀ ਬ੍ਰਹਮ ਗਿਆਨੀ ਸੰਤ ਬਾਬਾ ਈਸ਼ਰ ਸਿੰਘ ਜੀਆਂ ਦੇ ਅਸਥਾਨ ਤੇ, ਗੁਰਦੁਆਰਾ ਸ਼੍ਰੀ ਈਸਰ ਨਿਵਾਸ, ਨੰਗਲ, ਪੰਜਾਬ। ਇਸ ਅਸਥਾਨ ਤੇ ਬ੍ਰਹਮ ਗਿਆਨੀ ਸੰਤ ਬਾਬਾ ਈਸ਼ਰ ਸਿੰਘ ਜੀਆਂ ਦਾ ਪਵਿੱਤਰ ਸਰੀਰ ਸਤਲੁਜ ਦਰਿਆ ਦੇ ਵਿੱਚ ਜਲ ਪ੍ਰਵਾਹ ਕੀਤਾ ਗਿਆ ਸੀ। ਉਹ ਜਿੱਥੇ ਸਤਲੁਜ ਦਰਿਆ ਦੇ ਵਿੱਚ ਨਿਸ਼ਾਨ ਸਾਹਿਬ ਨਜ਼ਰ ਆ ਰਿਹਾ ਜੀ, ਉਸ ਅਸਥਾਨ ਤੇ ਸੰਤ ਜੀਆਂ ਦਾ ਸਰੀਰ ਜਲ ਪ੍ਰਵਾਹ ਕੀਤਾ ਸੀ। ਤੇ ਜਦ ਆਪਾਂ ਸਤਲੁਜ ਦਰਿਆ ਤੋਂ ਦੂਜੀ ਸਾਈਡ ਝਾਤ ਮਾਰਦੇ ਹਾਂ ਤਾਂ ਇੱਕ ਉੱਚੀ ਜਿਹੀ ਪਹਾੜੀ ਤੇ ਸੁਸ਼ੋਭਿਤ ਨਜ਼ਰ ਆ ਰਿਹਾ ਜੀ ਗੁਰਦੁਆਰਾ ਸ਼੍ਰੀ ਬਿਭੌਰ ਸਾਹਿਬ, ਜਿੱਥੇ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਨੇ ਚੌਪਈ ਸਾਹਿਬ ਦਾ ਉਚਾਰਨ ਕੀਤਾ ਸੀ। ਬੋਲੋ ਜੀ ਵਾਹਿਗੁਰੂ।